ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota। ਅੱਜ ਆਪਾਂ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਗੱਲ ਕਰਾਂਗੇ ਤੇ ਸਭ ਤੋਂ ਪਹਿਲਾਂ ਬੇਨਤੀ ਕਰ ਲਈਏ ਆਪ ਸਭ ਨੂੰ ਕਿ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਹੀ ਮਹੱਤਵਪੂਰਨ ਵਿਸ਼ਿਆਂ ਤੇ, ਬਿਲਕੁਲ ਬਦਲਵੇਂ ਅਹ, ਵਿਸ਼ੇ ਦੇ ਉੱਤੇ ਗੱਲ ਕਰਾਂਗੇ। ਅੱਜ ਜਿਹੜਾ ਹੈ ਅਹ, ਪੰਜਾਬੀ ਜਗਬਾਣੀ ਅਖਬਾਰ ਦੀ ਖਾਸ ਖਬਰ ਆਈ ਹੈ ਕਿ ਪੈਂਤੀ ਹਜ਼ਾਰ ਕਰੋੜ ਦਾ ਨਹੀਂ ਕੋਈ ਦਾਅਵੇਦਾਰ, ਆਰਬੀਆਈ ਨੂੰ ਟਰਾਂਸਫਰ। ਜਗਬਾਣੀ ਅਖਬਾਰ ਦੇ ਵਿੱਚ ਅੱਜ ਦੇ ਚ ਖਾਸ ਖਬਰ ਦਿੱਤੀ ਸੀ, ਅਹ, ਜਿਹੜਾ ਵਪਾਰ ਪੇਜ ਦੇ ਉੱਤੇ ਹੈ, ਪੇਜ ਨੰਬਰ ਪੰਜ ਦੇ ਉੱਤੇ, ਕਿ ਪੈਂਤੀ ਹਜ਼ਾਰ ਕਰੋੜ ਕਰੋੜ ਰੁਪਈਆ ਜਿਹੜਾ ਸਾਡੀਆਂ ਵੱਖ-ਵੱਖ ਬੈਂਕਾਂ 'ਚ ਪਿਆ ਗਾ, ਉਹਨਾਂ ਦਾ ਕੋਈ ਵੀ ਦਾਅਵੇਦਾਰ ਨਹੀਂ ਹੈ ਤੇ ਉਹ ਆਰਬੀਆਈ ਨੂੰ ਟਰਾਂਸਫਰ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਕੱਲ ਜਿਹੜੀ ਸਰਕਾਰ ਨੇ, ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜੀ ਨੇ ਕਿਹਾ ਸੀ ਕਿ ਦਸ ਸਾਲਾਂ 'ਚ, ਦਸ ਸਾਲ ਪਹਿਲਾਂ, ਸੌਰੀ, ਇਹ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਿ ਦਸ ਸਾਲ ਪਹਿਲਾਂ ਜਿਹੜਾ ਪ੍ਰਧਾਨ ਮੰਤਰੀ ਅਠਾਈ ਅਗਸਤ ਨੂੰ ਪ੍ਰਧਾਨ ਮੰਤਰੀ ਜਨ ਧਨ ਯੋਜਨਾ ਦੇ ਤਹਿਤ ਜਿਹੜੇ ਖਾਤੇ ਖੋਲੇ ਸੀਗੇ, ਉਹ ਬਹੁਤ ਸਫਲਤਾਪੂਰਵਕ ਖੁੱਲੇ। ਇਹਨਾਂ ਦੇ ਉੱਤੇ ਅੱਜ ਆਪਾਂ ਗੱਲ ਕਰਾਂਗੇ। ਸੋ ਸਾਥੀਓ, ਤੁਹਾਨੂੰ ਇਹ ਵੀਡੀਓ ਨੂੰ ਧਿਆਨ ਨਾਲ ਸੁਣਨਾ ਚਾਹੀਦਾ, ਬਿਲਕੁਲ ਨਵੇਂ ਵਿਸ਼ੇ ਤੇ ਵੀਡੀਓ ਹੈ ਔਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਜੇਕਰ ਤੁਸੀਂ ਸਾਡੇ ਚੈਨਲ ਨੂੰ ਐਸੇ ਤਰ੍ਹਾਂ ਵੱਧਦਾ ਫੁੱਲਦਾ ਦੇਖਣਾ ਚਾਹੁੰਦੇ ਹੋ ਔਰ ਲਗਾਤਾਰ ਦੇਖਣਾ ਚਾਹੁੰਦੇ ਹੋ ਤੇ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਆਓ ਫਿਰ ਆਪਾਂ ਗੱਲਬਾਤ ਕਰਦੇ ਹਾਂ ਕਿ ਅੱਜ ਦੇ ਵਿਸ਼ੇ ਦੇ ਉੱਤੇ ਕਿ ਪੈਂਤੀ ਹਜ਼ਾਰ ਕਰੋੜ ਦਾ ਨਹੀਂ ਕੋਈ ਦਾਅਵੇਦਾਰ, ਆਰਬੀਆਈ ਨੂੰ ਟ੍ਰਾਂਸਫਰ। ਪੀਐਸਯੂ ਬੈਂਕਾਂ ਦੇ ਦਸ ਪੁਆਇੰਟ ਦਸ ਕਰੋੜ ਚੌਵੀ ਲੱਖ ਖਾਤਿਆਂ 'ਚ ਜਮ੍ਹਾਂ ਸੀ ਰਕਮ, ਦਸ ਕਰੋੜ ਖਾਤਿਆਂ ਦੇ ਵਿੱਚ, ਦਸ ਕਰੋੜ ਚੌਵੀ ਲੱਖ ਖਾਤਿਆਂ 'ਚ ਜਮ੍ਹਾਂ ਸੀਗੀ ਤੇ ਦਸ ਸਾਲਾਂ ਜਾਂ ਉਸ ਤੋਂ ਵੱਧ ਸਮੇਂ ਤੋਂ ਸਰਗਰਮ ਨਹੀਂ ਸਨ ਬੈਂਕ ਇਹ। ਇਹਨਾਂ ਦੇ ਵਿੱਚ ਜਿਹੜਾ ਹੈ ਪਿਛਲੇ ਪੈਂਤੀ ਹਜ਼ਾਰ ਪੈਂਤੀ ਹਜ਼ਾਰ ਕਰੋੜ ਰੁਪਏ ਜਿਹੜਾ ਜਮ੍ਹਾਂ ਸੀਗਾ, ਉਹ ਦਸ ਸਾਲਾਂ ਦੇ ਵਿੱਚ ਜਿਹੜੇ ਖਾਤੇ ਖੁੱਲੇ ਸੀ ਪਹਿਲਾਂ ਜਨਧਨ ਯੋਜਨਾ ਦੇ ਤਹਿਤ, ਉਹਦੇ ਵਿੱਚ ਬਹੁਤ ਸਾਰੇ ਖਾਤੇ ਆ ਜਿਹੜੇ ਉਹ ਰੁਕ ਗਏ, ਜਿਨ੍ਹਾਂ ਨੂੰ ਵਰਕਿੰਗ ਦੇ ਵਿੱਚ ਨਹੀਂ ਸਨ ਤੇ ਉਹਨਾਂ ਦੇ ਵਿੱਚ ਜਿਹੜੀ ਹੈ ਉਹਨਾਂ ਦਾ ਕੋਈ ਵੀ ਜਿਹੜੀ ਰਕਮ ਜਮ੍ਹਾਂ ਸੀ, ਉਹਨਾਂ ਦੇ ਦਾਅਵੇਦਾਰ ਨਹੀਂ ਹਨ। ਉਹਨਾਂ ਵਿੱਚੋਂ ਖਾਸ-ਖਾਸ ਬੈਂਕਾਂ ਦੇ ਨਾਂ ਆਏ ਨੇ। ਜਿਹੜੀ ਆਇਆ ਗਿਆ ਉਹਦੇ ਵਿੱਚ ਪ੍ਰਮੁੱਖ ਬੈਂਕਾਂ ਜਿਹੜੀਆਂ ਹੈਗੀਆਂ ਚਾਰ, ਉਹ 'ਚ ਸਭ ਤੋਂ ਪਹਿਲਾਂ ਐਸ ਬੀ ਆਈ ਹੈ, ਉਹਦੇ ਵਿੱਚ ਅੱਠ ਹਜ਼ਾਰ ਛਿਆਸੀ ਕਰੋੜ ਰੁਪਈਆ ਜਿਹੜਾ ਹੈਗਾ ਗੈਰ ਦਾਅਵੇਦਾਰਾਂ ਦਾ ਹੈਗਾ, ਜਿਹੜੇ ਲੋਕਾਂ ਦੀ ਪਹਿਚਾਣ ਨਹੀਂ ਹੋ ਰਹੀ। ਲੋਕ ਉੱਥੇ ਬੈਂਕ 'ਚ ਖਾਤਾ ਤਾਂ ਖੁਲ੍ਹਾ ਗਏ, ਪੈਸਾ ਜਮ੍ਹਾਂ ਕਰਾ ਗਏ, ਪਰ ਦੁਬਾਰਾ ਨਹੀਂ ਆਏ। ਇਕੱਲੀ ਐਸਬੀਆਈ 'ਚ ਅੱਠ ਹਜ਼ਾਰ ਛਿਆਸੀ ਕਰੋੜ ਰੁਪਈਆ ਪਿਆ ਹੈਗਾ। ਦੂਸਰੇ ਪਾਸੇ ਪੀਐਨਬੀ ਬੈਂਕ ਦੇ ਵਿੱਚ ਤਰਵੰਜਾ ਸੌ ਚਾਲੀ ਕਰੋੜ ਰੁਪਈਆ ਪਿਆ, ਪੰਜਾਬ ਨੈਸ਼ਨਲ ਬੈਂਕ। ਅ, ਅਗਲੀ ਹੈ ਜੀ ਅ, ਕੇਨਰਾ ਬੈਂਕ। ਕੇਨਰਾ ਬੈਂਕ 'ਚ ਪੰਤਾਲੀ ਸੌ ਅਠਵੰਜਾ ਕਰੋੜ ਰੁਪਈਆ ਹੈ ਤੇ ਬੈਂਕ ਆਫ ਬੜੌਦਾ ਦੇ ਵਿੱਚ ਉਨਤਾਲੀ ਸੌ ਚਾਰ ਕਰੋੜ ਰੁਪਈਆ ਜਮ੍ਹਾਂ ਹੈ। ਇਹਦੇ ਵਿੱਚ ਇੱਕ ਜਿਹੜੀ ਹੈ ਅ, ਕੋਈ ਵੀ ਪਿਛਲੇ ਦਸ ਸਾਲਾਂ ਤੋਂ ਜਾਂ ਅ, ਕੁਝ ਖਾਤੇ ਅਜਿਹੇ ਸੀ ਵੀ ਜਿਹਨਾਂ 'ਚ ਦੋ ਦੋ ਸਾਲਾਂ ਤੋਂ ਕੋਈ ਟ੍ਰਾਂਸਫਰ ਨਹੀਂ ਹੋਈ। ਤੇ ਇਸ ਦੇ ਲਈ ਅ, ਜਦੋਂ ਅੱਜ ਅ, ਗੱਲਬਾਤ ਹੋਈ ਕੱਲ੍ਹ, ਸਾਡੇ ਵਿੱਤ ਮੰਤਰੀ ਜੀ ਨੇ ਕਿਹਾ ਕਿ ਇਹਨਾਂ ਦੇ ਵਿੱਚ ਸਵਾਲ ਸੀਗੇ ਜੋ ਐਸਬੀਆਈ ਅਧਿਕਾਰੀ ਮ੍ਰਿਤਕ ਦੇ ਪਰਿਵਾਰ ਨੂੰ ਕੋਈ ਸਹਾਇਤਾ ਨਹੀਂ ਦਿੰਦੇ ਸਨ ਅਤੇ ਮ੍ਰਿਤਕ ਦੇ ਮੌਤ ਸਰਟੀਫਿਕੇਟ ਦਸਤਾਵੇਜ਼ ਪੇਸ਼ ਕਰਨ ਵੇਲੇ ਪਰਿਵਾਰ ਨਾਲ ਵੀ ਸੰਪਰਕ ਨਹੀਂ ਕਰਦੇ ਸਨ, ਤਾਂ ਮੰਤਰੀ ਨੇ ਕਿਹਾ ਕਿ ਬੈਂਕ ਸਾਰੇ ਦਾਅਵਿਆਂ ਦੇ ਮਾਮਲਿਆਂ ਨੂੰ ਨਿਪਟਾਉਣ 'ਚ ਮ੍ਰਿਤਕ ਦੇ ਪਰਿਵਾਰ ਦੀ ਮਦਦ ਕਰਦੇ ਹਨ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਿਹੜਾ ਇਹ ਪੈਸੇ ਪਏ ਨੇ, ਜਿਹੜੇ ਖਾਤੇ ਪਏ ਨੇ, ਜਿਨ੍ਹਾਂ ਬੈਂਕਾਂ ਦੇ ਵਿੱਚ ਪਏ, ਚਾਰ ਪ੍ਰਮੁੱਖ ਬੈਂਕਾਂ ਦੇ ਆਪਾਂ ਨਾਮ ਲੈਤੇ ਨੇ, ਐਸਬੀਆਈ ਆ, ਪੀਐਨਬੀ, ਕੇਨਰਾ ਬੈਂਕ, ਬੈਂਕ ਆਫ ਬੜੌਦਾ, ਆਪਣੇ ਆਪਣੇ ਘਰਾਂ ਦੇ ਵਿੱਚ ਲੋਕ ਆਪਦਾ ਦੇਖਣ। ਜਿਹੜੇ ਦਸ ਕਰੋੜ ਲੋਕ ਨੇ, ਚੌਵੀ ਲੱਖ, ਸਾਢੇ ਸਵਾ ਦਸ ਕਰੋੜ ਲੋਕ ਨੇ, ਉਹਨਾਂ ਦਾ ਜਿਨ੍ਹਾਂ ਦਾ ਵੀ ਖਾਤਾ ਹੈ ਤਾਂ ਸਰਕਾਰ ਉਹਨਾਂ ਨੂੰ ਪੈਸੇ ਦੇਣ ਲਈ ਵਚਨਬੱਧ ਆ ਔਰ ਐਸਬੀਆਈ ਵੱਲੋਂ ਪਹਿਲ ਦੇ ਆਧਾਰ ਤੇ ਇਹ ਕੰਮ ਕੀਤਾ ਜਾਂਦਾ। ਉਹਨਾਂ ਨੇ ਕਿਹਾ ਕਿ ਬੈਂਕਾਂ ਨੂੰ ਇਹ ਵੀ ਸਲਾਹ ਦਿੱਤੀ ਗਈ ਹੈ ਕਿ ਉਹਨਾਂ ਖਾਤਿਆਂ ਦੇ ਸੰਬੰਧ ਵਿੱਚ ਗਾਹਕਾਂ, ਕਾਨੂੰਨੀ ਵਾਰਸਾਂ ਦਾ ਪਤਾ ਲਗਾਉਣ ਲਈ ਵਿਸ਼ੇਸ਼ ਮੁਹਿੰਮ ਸ਼ੁਰੂ ਕਰਨ ਤੇ ਵਿਚਾਰ ਕਰਨ ਜੋ ਗੈਰ ਸਰਗਰਮ ਹੋ ਗਏ ਹਨ। ਜਿਹੜੇ ਖਾਤੇ ਗੈਰ ਸਰਗਰਮ ਨੇ ਦੋ ਸਾਲਾਂ ਤੋਂ, ਉਹਨਾਂ ਦੇ ਮ੍ਰਿਤ ਵਾਰਸਾਂ ਨੂੰ ਲੱਭ ਕੇ ਉਹਨਾਂ ਨੂੰ ਜਿਹੜਾ ਹੈ ਇਹ ਰਾਸ਼ੀ ਮੁਹੱਈਆ ਕਰਾਈ ਜਾਵੇ। ਫਿਲਹਾਲ ਇਹ ਰਾਸ਼ੀ ਹੈ ਜਿਹੜੀ ਆਰਬੀਆਈ ਬੈਂਕ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਹੋ ਚੁੱਕੀ ਹੈ ਤੇ ਇਹ ਇੱਕ ਵੱਡੀ ਖਬਰ ਸੀਗੀ ਸਾਡੀ ਸਰਕਾਰ ਨੇ। ਚਲੋ ਸ਼ੁਕਰ ਹੈ ਬੈਂਕਾਂ ਨੇ ਇਹ ਗੱਲ ਦੱਸੀ। ਇਸ ਤੋਂ ਬਾਅਦ ਅ, ਅੱਜ ਜਿਹੜਾ ਸੀ ਕੱਲ੍ਹ ਸੀਤਾਰਮਨ ਜਿਹੜੇ ਆਪਣੇ ਮੈਡਮ ਨੇ, ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜੀ, ਉਹਨਾਂ ਨੇ ਕਿਹਾ ਕਿ ਅਠਾਈ ਅਗਸਤ ਨੂੰ ਜਿਹੜਾ ਚੌਦਾਂ ਦਸ ਸਾਲ ਪਹਿਲਾਂ ਚ ਤਰਵੰਜਾ ਕਰੋੜ ਤੋਂ ਵੱਧ ਖਾਤੇ ਖੁੱਲ੍ਹੇ ਸਨ ਤੇ ਕੁੱਲ ਜਮ੍ਹਾਂ ਜਿਹੜਾ ਦੋ ਲੱਖ ਕਰੋੜ ਰੁਪਏ ਤੋਂ ਪਾਰ ਇਹਦੇ ਵਿੱਚ ਪੈਸਾ ਜਮ੍ਹਾਂ ਹੋਇਆ। ਉਹਨਾਂ ਨੇ ਇਸ ਗੱਲ ਬਾਰੇ ਅੱਗੇ ਵੀ ਦੱਸਿਆ ਕਿ ਇਸ ਯੋਜਨਾ ਦੇ ਵਿੱਚ ਤਰਵੰਜਾ ਕਰੋੜ ਜਿਹੜੇ ਜਨਧਨ ਖਾਤੇ ਸੀ, ਉਹ ਵਿੱਚ ਦੋ ਲੱਖ ਤੋਂ ਉੱਪਰ ਦੋ ਲੱਖ ਤੀਹ ਕਰੋੜ ਤੋਂ ਵੱਧ ਰੁਪਏ ਜਮ੍ਹਾਂ ਹੋਏ ਤੇ ਅੱਸੀ ਫੀਸਦੀ ਖਾਤੇ ਐਕਟਿਵ ਹਨ। ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੇ ਇਹ ਦੋ ਲੱਖ ਤਰਵੰਜਾ ਕਰੋੜ ਖਾਤੇ ਨੇ, ਉਹਦੇ ਚੋਂ ਅੱਸੀ ਪਰਸੈਂਟ ਤੋਂ ਵੱਧ ਖਾਤੇ ਜਿਹੜੇ ਐਕਟਿਵ ਹੈ ਇਸ ਵਕਤ। ਨਾਲ ਹੀ ਅਗਸਤ ਦੋ ਹਜ਼ਾਰ ਚੌਵੀ ਤੱਕ ਉਹਨਾਂ ਨੇ ਇਹ ਵੀ ਦੱਸਿਆ ਕਿ ਔਸਤਨ ਬੈਲੈਂਸ ਹੈ ਜਿਹੜਾ ਤਰਤਾਲੀ ਸੌ ਬਵੰਜਾ ਰੁਪਏ ਹੋ ਗਿਆ। ਇਹਨਾਂ ਖਾਤਿਆਂ ਦੇ ਵਿੱਚ ਜਿਹੜਾ ਔਸਤ ਬੈਲੈਂਸ ਆ ਜਿਹੜਾ ਤਰਤਾਲੀ ਸੌ ਪੰਜਾਹ ਰੁਪਏ ਤੱਕ ਦੇ ਰਿਹਾ, ਜੋ ਮਾਰਚ ਦੋ ਹਜ਼ਾਰ ਪੰਦਰਾਂ 'ਚ ਸਿਰਫ ਇੱਕ ਹਜ਼ਾਰ ਪੈਂਹਠ ਰੁਪਏ ਸੀ, ਜਿਹੜਾ ਪੰਦਰਾਂ ਤੱਕ ਪੈਂਹਠ ਰੁਪਏ ਸੀ ਤੇ ਉਦੋਂ ਬਾਅਦ ਇੱਕ ਹਜ਼ਾਰ ਪੈਂਹਠ ਤੋਂ ਵੱਧ ਕੇ ਅੱਜ ਇਹ ਚਾਰ ਹਜ਼ਾਰ ਤੋਂ ਉੱਪਰ ਚੱਲ ਰਿਹਾ ਹੈ। ਤੇ ਅੱਗੇ ਤਿੰਨ ਇਹਨਾਂ ਨੇ ਇਹ ਵੀ ਦੱਸਿਆ ਕਿ ਇਸ ਮਾਲੀ ਸਾਲ 'ਚ ਕਿ ਤਿੰਨ ਕਰੋੜ ਜਨਧਨ ਖਾਤੇ ਖੋਲ੍ਹੇ ਜਾਣਗੇ ਐਤਕੀ, ਇਸ ਵਾਰ ਤਿੰਨ ਕਰੋੜ ਖਾਤੇ ਹੋਰ ਖੋਲ੍ਹੇ ਜਾਣਗੇ। ਅੱਜ ਪ੍ਰਧਾਨ ਮੰਤਰੀ ਜਨਧਨ ਯੋਜਨਾ ਦੀ ਦਸਵੀਂ ਵਰ੍ਹੇਗੰਢ ਹੈ। ਕੱਲ੍ਹ ਜਾਣੀ ਦੀ ਅਠਾਈ ਅਗਸਤ ਨੂੰ, ਅੱਜ ਉਨੱਤੀ ਅਗਸਤ ਹੈ, ਅਠਾਈ ਅਗਸਤ ਨੂੰ ਜਿਹੜੀ ਦਸਵੀਂ ਵਰ੍ਹੇਗੰਢ ਸੀਗੀ ਤੇ ਉਹਦੇ ਵਿੱਚ ਨਿਰਮਲਾ ਸੀਤਾਰਮਨ ਜੀ ਨੇ ਕਿਹਾ ਕਿ ਇਸ ਯੋਜਨਾ ਨੇ ਕੋਵਿਡ ਮਹਾਮਾਰੀ ਦੌਰਾਨ ਸਰਕਾਰ ਦੀ ਬਹੁਤ ਮਦਦ ਕੀਤੀ। ਇਸ ਨਾਲ ਔਰਤਾਂ ਦੀ ਜ਼ਬਰਦਸਤ ਜਿਹੜੀ ਹੈ ਫਾਇਦਾ ਹੋਇਆ ਔਰਤਾਂ ਨੂੰ, ਤੇ ਖਾਤਿਆਂ ਵਿੱਚ ਜੀ- ਜਿਹੜੇ ਜ਼ੀਰੋ ਬੈਲੈਂਸ ਨਾਲ ਉਹ ਖਾਤੇ ਖੁੱਲ੍ਹੇ ਸੀ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਅੱਠ ਫੀਸਦੀ ਖਾਤਿਆਂ 'ਚ ਹੀ ਜ਼ੀਰੋ ਬੈਲੈਂਸ ਹੈ, ਅੱਠ ਪੁਆਇੰਟ ਚਾਰ ਪਰਸੈਂਟ ਖਾਤਿਆਂ 'ਚ ਹੀ ਜ਼ੀਰੋ ਬੈਲੈਂਸ ਆ, ਬਾਕੀ ਦੇ ਵਿੱਚ ਬੈਲੈਂਸ ਪਿਆ ਹੈ। ਤੇ ਇਹਦਾ ਸਭ ਤੋਂ ਵੱਧ ਜਿਹੜਾ ਫਾਇਦਾ ਹੋਇਆ ਪਿੰਡਾਂ ਦੇ ਲੋਕਾਂ ਨੂੰ ਹੋਇਆ। ਔਰ ਇਹ ਵੀ ਗੱਲ ਦੱਸੀ ਕਿ ਛਿਆਹਠ ਪਰਸੈਂਟ ਤੋਂ ਛਿਆਹਠ ਪੁਆਇੰਟ ਛੇ ਫੀਸਦੀ ਜਨ ਧਨ ਖਾਤੇ ਇਹਨਾਂ ਇਲਾਕਿਆਂ 'ਚ ਹੀ ਖੁੱਲ੍ਹੇ ਨੇ। ਛਿਆਹਠ ਪਰਸੈਂਟ ਜਿਹੜੇ ਖਾਤੇ ਸੀ ਜਨ ਧਨ ਖਾ- ਖਾਤੇ, ਉਹ ਪਿੰਡਾਂ 'ਚ ਹੀ ਖੁੱਲ੍ਹੇ ਸੀਗੇ। ਉਦੋਂ ਬਾਅਦ ਉਹਨਾਂ ਨੇ ਅਗਲੀਆਂ ਜਿਹੜੀਆਂ ਇਹਦੀਆਂ ਵਿਸ਼ੇਸ਼ਤਾਵਾਂ ਦੱਸੀਆਂ ਕਿ ਤਰਵੰਜਾ ਕਰੋੜ ਖਾਤਿਆਂ 'ਚੋਂ ਉਨੱਤੀ ਕਰੋੜ ਖਾਤੇ ਕੇਵਲ ਤੇ ਕੇਵਲ ਔਰਤਾਂ ਦੇ ਸੀਗੇ। ਠੀਕ ਹੈ ਜੀ। ਅੱਗੇ ਉਹਨਾਂ ਨੇ ਇਹ ਵੀ ਦੱਸਿਆ ਕਿ ਦੇਸ਼ ਦੇ ਲਗਭਗ ਨੜਿੰਨਵੇਂ ਪੁਆਇੰਟ ਪਚਾਨਵੇਂ ਫੀਸਦੀ ਪਿੰਡਾਂ ਤੋਂ ਪੰਜ ਕਿਲੋਮੀਟਰ ਦੇ ਘੇਰੇ 'ਚ bank branch, A T M, banking correspondents, India Post Payment ਸਮੇਤ ਬੈਂਕ ਸਮੇਤ ਕਿਸੇ ਨਾ ਕਿਸੇ ਟੱਚ ਪੁਆਇੰਟ ਦੇ ਰਾਹੀਂ ਬੈਂਕਿੰਗ ਸਰਵਿਸ ਮੁਹੱਈਆ ਹਨ। ਹੁਣ ਸਭ ਤੋਂ ਵਧੀਆ ਗੱਲ ਆ, ਉਹਨਾਂ ਨੇ ਕਹੀ ਕਿ ਨੜਿੰਨਵੇਂ ਪੁਆਇੰਟ ਪਚਾਨਵੇਂ ਪਰਸੈਂਟ ਬਹੁਤ ਘੱਟ, ਮਤਲਬ ਕੋਈ ਏਰੀਆ ਰਹਿ ਗਿਆ ਜਿਹਦੇ ਪੰਜ ਕਿਲੋਮੀਟਰ ਦੇ ਘੇਰੇ ਦੇ ਵਿੱਚ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਬੈਂਕ ਸਹੂਲਤ ਸਰਕਾਰ ਨੇ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਸ਼ 'ਚ ਇੱਕ ਪੁਆਇੰਟ ਤਿੰਨ ਅਰਬ ਤੋਂ ਵੱਧ ਆਪਰੇਟਿਵ ਕਰੰਟ ਅਕਾਊਂਟ ਅਤੇ ਸੇਵਿੰਗ ਅਕਾਊਂਟ ਹਨ। ਇਹਨਾਂ 'ਚੋਂ ਤਰਵੰਜਾ ਕਰੋੜ ਤੋਂ ਜ਼ਿਆਦਾ ਜਨਧਨ ਖਾਤੇ ਹਨ। ਸਮਾਜਿਕ ਸੁਰੱਖਿਆ ਯੋਜਨਾ ਵੱਲੋਂ ਕਰੋੜਾਂ ਲੋਕਾਂ ਨੂੰ ਦਿੱਤੀ ਗਈ ਰਾਹਤ। ਅਹ ਮੈਡਮ ਨਿਰਮਲਾ ਸੀਤਾਰਮਨ ਜਿਹੜੀ ਜਿਹੜੀ ਸਭ ਤੋਂ ਖਾਸ ਗੱਲ ਦੱਸੀ ਸੀ ਇਹਦੇ ਵਿੱਚ, ਉਹਨਾਂ ਨੇ ਕਿਹਾ ਕਿ ਵੀਹ ਕਰੋੜ ਲੋਕਾਂ ਨੂੰ ਪ੍ਰਧਾਨ ਮੰਤਰੀ ਜੀਵਨ ਜੋਤੀ ਯੋਗ ਅਹ ਬੀਮਾ ਯੋਜਨਾ ਦੇ ਤਹਿਤ ਚਾਰ ਸੌ ਸੱਤੀ ਰੁਪਏ ਲੈ ਕੇ, ਕੇਵਲ ਚਾਰ ਸੌ ਸੱਤੀ ਰੁਪਏ ਨਾਲ ਜਿਹੜਾ ਹੈ ਦੋ ਲੱਖ ਰੁਪਏ ਦਾ ਜਿਹੜਾ ਸਾਲਾਨਾ ਪ੍ਰੀਮੀਅਮ, ਦੋ ਲੱਖ ਰੁਪਏ ਦਾ ਜਿਹੜਾ ਲਾਈਫ ਇੰਸ਼ੋਰੈਂਸ ਦਿੱਤਾ ਗਿਆ। ਚਾਰ ਸੌ ਸੱਤੀ ਰੁਪਏ ਭਰੋ ਤੇ ਦੋ ਲੱਖ ਰੁਪਏ ਦਾ ਜਿਹੜਾ ਹੈ ਤੁਹਾਨੂੰ ਬੀਮਾ ਮਿਲ ਅਹ ਜਿਹੜਾ ਦੇ ਹੱਕਦਾਰ ਬਣੋ। ਇਹਦੇ ਨਾਲ ਹੀ ਇੱਕ ਉਹਨਾਂ ਨੇ ਹੋਰ ਦੱਸਿਆ ਕਿ ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ ਦੇ ਵਿੱਚ ਵੀਹ ਰੁਪਏ ਪ੍ਰੀਮੀਅਮ ਤੇ ਹਰੇਕ ਮਹੀਨੇ ਵੀਹ ਰੁਪਏ ਉਹਦੀ ਕਿਸ਼ਤ ਦੇਣੀ ਹੈ ਤੇ ਦੋ ਲੱਖ ਰੁਪਏ ਤੱਕ ਦਾ ਦੁਰਘਟਨਾ ਬੀਮਾ ਵੀ ਜਿਹੜਾ ਸਾਨੂੰ ਅਸੀਂ ਕਰਵਾ ਸਕਦੇ ਹਾਂ। ਅਟਲ ਪੈਨਸ਼ਨ ਯੋਜਨਾ 'ਚ ਵੀ ਅਹ, ਛੇ ਪੁਆਇੰਟ ਅੱਠ ਕਰੋੜ ਲੋਕ ਜੁੜੇ ਹਨ। ਸਟੈਂਡ ਅਪ ਇੰਡੀਆ ਸਕੀਮ ਦੇ ਤਹਿਤ ਤਰਵੰਜਾ ਹਜ਼ਾਰ ਛੇ ਸੌ ਨੌਂ ਕਰੋੜ ਰੁਪਏ ਦੇ ਦੋ ਲੱਖ ਛੱਤੀ ਹਜ਼ਾਰ ਲੋਨ ਮਨਜ਼ੂਰ ਕੀਤੇ ਗਏ ਨੇ। ਸਟੈਂਡ ਅਪ ਇੰਡੀਆ ਇੱਕ ਨਵੇਂ ਲੋਕਾਂ ਨੂੰ ਸਟਾਰਟਅਪ ਲੈਣ ਦੇ ਲਈ ਪ੍ਰੋਗਰਾਮ ਦਿੱਤੇ ਸੀਗੇ, ਗਵਰਨਮੈਂਟ ਨੇ ਲਿਆਂਦਾ ਸੀਗਾ। ਉਹਦੇ ਵਿੱਚ ਜਿਹੜਾ ਹੈਗਾ ਇੱਕ ਅਹ, ਜਿਹੜਾ ਤਰਵੰਜਾ ਹਜ਼ਾਰ ਛੇ ਸੌ ਨੌਂ ਕਰੋੜ ਰੁਪਈਆ ਲੋਕਾਂ ਨੂੰ ਵੰਡਿਆ ਗਿਆ, ਦੋ ਲੱਖ ਛੱਤੀ ਹਜ਼ਾਰ ਲੋਕਾਂ ਨੂੰ ਇਸ ਦੇ ਲੋਨ ਦਿੱਤੇ ਨੇ।
ਤੇ ਪ- ਇਸ ਤੋਂ ਬਾਅਦ ਪ੍ਰਧਾਨ ਮੰਤਰੀ ਸਵੈ ਨਿਧੀ ਯੋਜਨਾ ਨਾਲ ਪੈਂਹਠ ਲੱਖ ਤੋਂ ਵੱਧ ਸਟਰੀਟ ਵੈਂਡਰਜ਼ ਨੂੰ ਬਾਰਾਂ ਹਜ਼ਾਰ ਛੇ ਸੌ ਤੀਹ ਕਰੋੜ ਰੁਪਏ ਦਾ ਕਰਜ਼ਾ ਵੀ ਮਿਲਿਆ ਹੈ। ਪ੍ਰਧਾਨ ਮੰਤਰੀ ਸਵੈ ਨਿਧੀ ਯੋਜਨਾ ਦੇ ਨਾਲ ਜਿਹੜੇ ਪੈਂਹਠ ਹਜ਼ਾਰ ਲੋਕਾਂ ਨੂੰ ਹੀ ਜਿਹੜਾ ਪੈਂਹਠ ਲੱਖ ਤੋਂ ਵੱਧ ਸਟਰੀਟ ਵੈਂਡਰਜ਼ ਨੂੰ ਜਿਹੜਾ ਫਾਇਦਾ ਮਿਲਿਆ। ਸੋ ਦੋਸਤੋ, ਗ- ਜਿਹੜੀ ਗੱਲ ਸੀਗੀ ਵੀ ਕੱਲ੍ਹ ਦਾ ਜਿਹੜਾ ਬਹੁਤ ਮਹੱਤਵਪੂਰਨ ਦਿਨ ਸੀਗਾ ਅਠਾਈ ਅਗਸਤ ਦਾ, ਅੱਜ ਆਪਾਂ ਉਨੱਤੀ ਅਗਸਤ ਨੂੰ ਇਹ ਅਖਬਾਰਾਂ ਦੇ ਵਿੱਚ ਛਪਿਆ ਹੈਗਾ ਕਿ ਦੁਬਾਰਾ ਆਪਾਂ ਫਿਰ ਗੱਲ ਕਰਦੇ ਕਿ ਪੈਂਤੀ ਹਜ਼ਾਰ ਕਰੋੜ ਰੁਪਈਆ ਜਿਹੜਾ ਲੋਕਾਂ ਦੇ ਬੈਂ- ਅਹ ਬੈਂਕ ਖਾਤਿਆਂ 'ਚ ਪਿਆ ਸੀ, ਜਿਹਦੀ ਲੋਕ ਦਸ ਸਾਲਾਂ ਤੋਂ, ਬਹੁਤ ਸਾਰੇ ਸਾਲਾਂ ਤੋਂ, ਘੱਟੋ ਘੱਟ ਪਿਛਲੇ ਦੋ ਸਾਲਾਂ ਤੋਂ ਜਿਹੜੇ ਹੈ ਸੀਗੇ ਉਹ ਖਾਤੇ ਨਾਨ ਐਕਟਿਵ ਸੀ, ਤੇ ਉਹਨਾਂ ਦੇ ਵਿੱਚ ਪੈਂਤੀ ਹਜ਼ਾਰ ਕਰੋੜ ਰੁਪਈਆ ਆਰਬੀਆਈ ਬੈਂਕ ਨੂੰ ਵੱਖ-ਵੱਖ ਬੈਂਕਾਂ ਨੇ ਟ੍ਰਾਂਸਫਰ ਕੀਤਾ, ਜਿਹਦੇ ਚ ਐਸਬੀਆਈ, ਪੀਐਨਬੀ, ਬੜੌਦਾ ਬੈਂਕ ਤੇ ਜਿਹੜੀ ਹੈ ਕੇਨਰਾ ਬੈਂਕ ਦੇ ਵਿੱਚ ਵੱਡੇ ਪੱਧਰ ਤੇ ਅਮਾਉਂਟ ਪਈ ਹੈ। ਇਹਦੇ ਨਾਲ ਹੀ ਇਹ ਜਿਹੜੇ ਵਿੱਤ ਮੰਤਰੀ ਨੇ ਸਾਨੂੰ ਇਹ ਵੀ ਕਿਹਾ ਕਿ ਸਰਕਾਰ ਅ, ਬੈਂਕਾਂ ਨੂੰ ਇਹ ਹਦਾਇਤਾਂ ਜਾਰੀ ਕਰ ਰਹੀ ਹੈ ਕਿ ਜਲਦੀ ਤੋਂ ਜਲਦੀ ਕੋਈ ਅਜਿਹਾ ਪ੍ਰੋਗਰਾਮ ਬਣਾਵੇ ਕਿ ਜਿਹੜੇ ਇਹ ਖਾਤੇ ਖੁੱਲ੍ਹੇ ਸੀ, ਨਾਨ ਐਕਟਿਵ ਖਾਤੇ ਸੀ, ਇਹਨਾਂ ਨੂੰ ਐਕਟਿਵ, ਇਹਨਾਂ ਦੇ ਵਾਰਸਾਂ ਨੂੰ ਲੱਭ ਕੇ ਉਹਨਾਂ ਦੀ ਜਿਹੜੀ ਅਮਾਉਂਟ ਆ ਜਿੰਨੀ ਵੀ ਹੈ ਉਹ ਵਾਪਸ ਕਰਨ ਦਾ ਕੋਈ ਉਪਰਾਲਾ ਕੀਤਾ ਜਾਵੇ, ਵਿਸ਼ੇਸ਼ ਜਿਹੜਾ ਹੈਗਾ ਪ- ਕੋਈ ਪ੍ਰੋਜੈਕਟ ਚਲਾਇਆ ਜਾਵੇ। ਤੇ ਨਾਲ ਦੀ ਨਾਲ ਜਿਹੜੀ ਵੀ ਫਿਰ ਉਹਨਾਂ ਨੇ ਕਿਹਾ ਕਿ ਜਨ ਧਨ ਯੋਜਨਾ ਦੇ ਪੂਰੇ ਜਿਹੜਾ ਅ, ਦਸ ਅਠਾਈ ਅਗਸਤ ਦੋ ਹਜ਼ਾਰ ਚੌਦਾਂ ਨੂੰ ਸ਼ੁਰੂ ਹੋਈ ਸੀ, ਕੱਲ੍ਹ ਉਹ ਅਠਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਦਸ ਸਾਲ ਪੂਰੇ ਹੋਣ ਦੇ ਉੱਤੇ ਉਹਨਾਂ ਨੇ ਆਪਣੇ ਇਹਦੇ ਖਾਸ ਜਿਹੜੇ ਬੈਨੀਫਿਟ ਹੋਏ ਭਾਰਤੀ ਲੋਕਾਂ ਨੂੰ ਉਹ ਦੱਸੇ ਨੇ। ਤੇ ਅਗਲੇ ਐਸ ਦੋ ਹਜ਼ਾਰ ਚੌਵੀ ਪੱਚੀ ਦੇ ਜਿਹੜਾ ਅ, ਵਿੱਤੀ ਸਾਲ ਆ, ਇਹਦੇ ਵਿੱਚ ਤਿੰਨ ਕਰੋੜ ਹੋਰ ਜਨਧਨ ਖਾਤੇ ਵੀ ਖੋਲ੍ਹੇ ਜਾਣਗੇ। ਸੋ ਅੱਜ ਦੀ ਇਹਨਾਂ ਅ, ਜਿਹੜਾ ਹੈ ਤੁਹਾਡੇ ਨਾਲ ਇੰਨੀ ਕੁ ਡਿਸਕਸ ਕਰਨੀ ਸੀ। ਸੋ ਉਮੀਦ ਆ ਤੁਹਾਨੂੰ ਕਿ ਸਾਡੀ ਕੋਸ਼ਿਸ਼ ਚੰਗੀ ਲੱਗੂ। ਅੱਗੇ ਤੋਂ ਤੁਹਾਨੂੰ ਵਿੱਤੀ ਮਾਮਲਿਆਂ ਦੇ ਉੱਤੇ ਜਾਣਕਾਰੀ ਦਿੰਦੇ ਰਿਹਾ ਕਰਾਂਗੇ।